ਕਿਸਾਨ ਜਥੇਬੰਦੀ ਵੱਲੋਂ ਬੰਦ ਦੇ ਪ੍ਰਦਰਸ਼ਨ ਦੇ ਬਾਅਦ ਜਿਹੜਾ ਜਿੱਥੇ ਆਮ ਜਨ ਜੀਵਨ ਅਸਤ ਵਿਅਸਤ ਹੋਇਆ ਹੈ, ਉੱਥੇ ਹੀ ਜਿਹੜੀ ਰੇਲਵੇ ਲਾਈਨ ਹੈ ਉਸ ਨੂੰ ਵੀ ਬਿਲਕੁਲ ਜਾਮ ਕਰ ਦਿੱਤਾ ਗਿਆ ਹੈ ਤੇ ਬਿਲਕੁਲ ਜਿਹੜੀ ਆਵਾਜਾਈ ਟ੍ਰੇਨਾਂ ਦੀ ਵੀ ਬੰਦ ਹੋ ਚੁੱਕੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਯਾਤਰੀ ਜਿਹੜੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਖੜੇ ਨੇ ਤੇ ਪਰੇਸ਼ਾਨ ਹੋ ਰਹੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕਿੱਥੇ ਜਾਣਾ ਜੀ ਤੁਸੀਂ?
ਅਸੀਂ ਦਿੱਲੀ ਜਾਣਾ ਜੀ।
ਕੀ ਪ੍ਰੋਬਲਮ ਕੀ ਆ ਰਹੀ ਹੈ?
ਪ੍ਰੋਬਲਮ ਆ ਰਹੀ ਜੀ, ਟ੍ਰੇਨ ਜਿਹੜੀ 3 ਵਜੇ ਚੱਲਣੀ ਸੀਗੀ, ਉਹਦਾ ਪਤਾ ਹੀ ਨਹੀਂ ਕਿੰਨੇ ਵਜੇ ਚੱਲਣੀ। ਕੋਈ ਕਹਿੰਦਾ ਕਿਹੜੀ ਕੈਂਸਲ ਹੋ ਗਈ, ਕੋਈ ਕਹਿੰਦਾ ਕਿਹੜੀ ਕੈਂਸਲ ਹੋ ਗਈ ਹੈ। ਹੁਣ ਜਿਹੜੇ ਜਵਾਨ ਜਾਣੇ ਉਹ ਤਾਂ ਕਿਸ ਤਰ੍ਹਾਂ ਵੀ ਜਾ ਸਕਦੇ ਨੇ। ਹੁਣ ਬੁਢਾਪੇ ਦੇ ਵਿੱਚ ਅਸੀਂ ਨਹੀਂ ਜਾ ਸਕਦੇ, ਆਪਣੇ ਆਪ ਹੀ ਨਹੀਂ ਟੁਰਿਆ ਜਾਂਦਾ। ਸਮਾਨ ਲੈ ਕੇ ਕਦੇ ਇੱਧਰ ਧੱਕੇ ਖਾ ਰਿਹਾ, ਕਦੇ ਇੱਧਰ ਧੱਕੇ ਖਾ ਰਿਹਾ। ਇਹ ਰੋਜ਼ ਰੋਜ਼ ਇਸ ਤਰ੍ਹਾਂ ਕਿ ਰੇਲਵੇ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਘੱਟ ਤੋਂ ਘੱਟ ਜਿੰਨੇ ਵੀ ਪੈਸੇਂਜਰ ਨੇ ਉਹ ਪਰੇਸ਼ਾਨ ਨਾ ਹੋਣ। ਉਹਦਾ ਦਿੱਕਤ ਇਹ ਹੁੰਦੀ ਹੈ, ਜਿਹੜੇ ਫਿਰ ਆਟੋ ਵਗੈਰਾ ਵਾਲੇ ਨੇ ਉਹ ਵੀ ਡਬਲ ਡਬਲ ਪੈਸੇ ਲੈਂਦੇ ਨੇ। ਨਹੀਂ ਜੀ, ਅਸੀਂ ਨਹੀਂ ਜਾਣਾ, ਉਹ ਬੰਦ ਹੈਗਾ, ਉਹ ਬੰਦ ਹੈ, ਬੰਦ। ਇਹ ਰੋਜ਼ ਬੰਦ ਬੰਦ ਨਹੀਂ ਹੋਣਾ ਚਾਹੀਦਾ। ਕਿਸਾਨਾਂ ਦੀਆਂ ਮੰਗਾਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਉਹ ਵੀ ਕਸੂਰਵਾਰ ਨਹੀਂ ਹੈਗੇ, ਉਹਨਾਂ ਦੀ ਮੰਗਾਂ ਨਹੀਂ ਪੂਰੀਆਂ।
ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਯਾਤਰੀ ਨੇ ਉਹ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਹੋਰ ਵੀ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੇ ਰੇਲਵੇ ਪਲੇਟਫਾਰਮ ਦੇ ਉੱਤੇ ਜਿਹੜੇ ਯਾਤਰੀ ਨੇ ਉਹ ਖੜੇ ਨੇ ਤੇ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਇਹ ਵੀ ਨਹੀਂ ਪਤਾ ਵੀ ਟ੍ਰੇਨ ਕਦੋਂ ਚੱਲੇਗੀ ਤੇ ਕਦੋਂ ਆਪਾਂ ਆਪਣੀ ਮੰਜ਼ਿਲ ਤੇ ਪਹੁੰਚਾਂਗੇ। ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਜਿਹੜੇ ਯਾਤਰੀ ਨੇ ਉਹ ਪਲੇਟਫਾਰਮ ਦੇ ਉੱਤੇ ਬੈਠੇ ਹੋਏ ਆਪਣੀ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਨੇ, ਲੇਕਿਨ ਹਾਲੇ ਤੱਕ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਜਿਹੜੀ ਟ੍ਰੇਨ ਹੈ ਉਹ ਕਿੰਨੇ ਵਜੇ ਇੱਥੋਂ ਰਵਾਨਾ ਹੁੰਦੀ ਹੈ ਤੇ ਉਹ ਕਿਸ ਟਾਈਮ ਤੇ ਜਾ ਕੇ ਆਪਣੀ ਮੰਜ਼ਿਲ ਤੇ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਹੋਰ ਵੀ ਜਿਹੜੇ ਇੱਥੇ ਯਾਤਰੀ ਨੇ ਉਹਨਾਂ ਦੇ ਨਾਲ। ਹਾਂਜੀ, ਤੁਸੀਂ ਕਿੱਥੇ ਜਾਣਾ ਜੀ? कब से वेट कर रहे हो यहाँ पे?
बस अभी आधा घंटा हुआ है।
ट्रेन कितने बजे की है आपकी?
3:10 की, 3:10 की।
तो अभी कुछ बताया ट्रेन के बारे में?
नहीं, कह रहे नहीं जाएगी ट्रेन। देखो, अभी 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 आए हैं, अभी पता कर रहे हैं सब जगह, अभी कह रहे हैं नहीं जाएगी।
ਨਹੀਂ ਜੀ, ਕੈਂਸਲ ਕਰ ਦੀ ਗਈ?
कैंसिल कर दी गई।
ਸੋ ਤੁਸੀਂ ਦੇਖ ਸਕਦੇ ਹੋ ਵੀ ਯਾਤਰੀ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਜਿਹੜੀ ਸਾਡੀ ਟ੍ਰੇਨ ਸੀ।
हम बहुत परेशान हो रहे हैं, बच्चों ने स्कूल जाना है, सब है, उनके लिए हम क्या करें?
बच्चे साथ में आए, दिल्ली से आए हैं, परेशानी
कोई मजबूरी।
ਸੋ ਹਰ ਕੋਈ ਜਿਹੜਾ ਯਾਤਰੀ ਇੱਥੇ ਪਰੇਸ਼ਾਨ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਟ੍ਰੇਨ ਕਿੰਨੇ ਵਜੇ ਜਾਏਗੀ ਤੇ ਕਿੰਨੇ ਵਜੇ ਉਹ ਆਪਣੀ ਮੰਜ਼ਿਲ ਤੇ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ, ਕਿਸ ਤਰ੍ਹਾਂ ਲੋਕ ਜਿਹੜੇ ਨੇ ਆਪਣੀ ਟ੍ਰੇਨ ਦਾ ਇੰਤਜ਼ਾਰ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿੱਥੇ ਜਾਣਾ ਤੁਸੀਂ?
ਹਾਂਜੀ।
ਕਿੱਥੇ ਜਾਣਾ ਤੁਸੀਂ?
ਅਸੀਂ ਕਿੱਥੇ ਜਾਣਾ ਪਿਆ, ਦਿੱਲੀ ਨੂੰ।
ਤੇ ਟ੍ਰੇਨ ਕਿੰਨੇ ਵਜੇ ਦੀ ਤੁਹਾਡੀ?
ਸਾਡੀ ਤੇ ਇੱਥੇ ਦੋ ਹੈਗੇ ਇੰਤਜ਼ਾਰ ਕਰਨ ਵਾਲੀਆਂ। ਸਾਨੂੰ ਨਹੀਂ ਪਤਾ ਕਿੰਨੇ ਵਜੇ ਜਾਏਗੀ, 1:30 ਵਜੇ ਜਾਏਗੀ, 2:30 ਵਜੇ ਜਾਏਗੀ, 3 ਵਜੇ ਜਾਏਗੀ। ਅਜੇ ਤੱਕ ਸਿਰਫ ਪਲੇਟਫਾਰਮ ਤੇ ਐਵੇਂ ਖੜੇ ਆ।
ਪਰੇਸ਼ਾਨੀ ਹੋ ਰਹੀ ਹੈ ਜੀ?
ਸ਼ੋਰ ਹੀ ਮਚਾ ਰਹੇ ਆ ਜੀ, ਸਾਨੂੰ ਨਹੀਂ ਪਤਾ।
ਫੈਮਿਲੀ ਨਾਲ ਹੈ ਜੀ?
ਇਹਨੂੰ ਤਾਂ ਅਸੀਂ ਸਾਰੇ ਖੜੇ ਆ।
ਸਭ ਤੋਂ ਵੱਡੀ ਪ੍ਰੋਬਲਮ ਹੈ, ਮੇਰੀ ਬਿਟੀਆ ਦੇ 12th ਦੇ ਕੱਲ ਸਟਾਰਟ ਹੋ ਰਹੇ ਨੇ ਪ੍ਰੈਕਟੀਕਲ।
ਐਗਜ਼ਾਮਸ, ਪ੍ਰੈਕਟੀਕਲ।
ਅਗਰ ਉਹ ਉਹਨੇ ਨਹੀਂ ਦਿੱਤਾ ਤਾਂ ਬਹੁਤ ਪ੍ਰੋਬਲਮ ਹੋ ਜਾਏਗੀ ਮੇਰੇ ਲਈ। ਇਹ ਖੜੀ ਹੈ 12th ਦੀ ਸਟੂਡੈਂਟ।
ਸੋ ਸਟੂਡੈਂਟ ਵੀ ਨਾਲ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
मैं क्या ही कह सकती हूँ इसमें, क्या बोल सकते हैं इस चीज़ के लिए?
नहीं, जो परेशानी हो रही है उसके बारे में।
ਸਭ ਤੋਂ ਵੱਡੀ ਗੱਲ ਇੱਕ ਲੇਡੀਜ਼ ਦੀ ਸਭ ਤੋਂ ਵੱਡੀ ਪ੍ਰੋਬਲਮ, ਹਸਬੈਂਡ ਭੁੱਖੇ ਬੈਠੇ ਨੇ ਘਰ, ਉਹਨਾਂ ਨੂੰ ਰੋਟੀ ਦੇਣੀ ਹੈ।
कि दिक्कत तो गवर्नमेंट को होनी चाहिए, लेकिन हो तो हमें रही है ना, फेस तो हम कर रहे हैं।
तो बहुत है।
फेस तो हम कर रहे हैं, गवर्नमेंट को फेस करना चाहिए, वो तो नहीं कर रहे, वो आके रहे यहाँ पे।
बड़ी दिक्कत है।
ਸੋ ਯਾਤਰੀਆਂ ਦਾ ਕਹਿਣਾ ਕਿ ਜਿਹੜੀ ਪ੍ਰੋਬਲਮ ਹੈ ਸਿੱਧੀ ਸਿੱਧੀ ਉਹਨਾਂ ਨੂੰ ਹੋ ਰਹੀ ਹੈ, ਸਰਕਾਰਾਂ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਰੇਂਗ ਰਹੀ। ਉਹਨਾਂ ਨੂੰ ਘਰ ਦੇ ਵਿੱਚ ਜਾਣ ਤੋਂ ਪਰੇਸ਼ਾਨੀ ਹੈ, ਉਹਨਾਂ ਦੇ ਐਗਜ਼ਾਮਸ ਨੇ, ਪ੍ਰੈਕਟੀਕਲ ਨੇ, ਜਿਸ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਬਿਲਕੁਲ ਨਹੀਂ ਪਤਾ ਵੀ ਟ੍ਰੇਨ ਕਿੰਨੇ ਵਜੇ ਤੇ ਕਿਹੜੇ ਪਲੇਟਫਾਰਮ ਤੋਂ ਚੱਲੇਗੀ ਤੇ ਕਿੰਨੇ ਵਜੇ ਆਪਣੀ ਮੰਜ਼ਿਲ ਤੇ ਪਹੁੰਚਣਗੇ।